ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੱਚੀ ਜੁਲਾਈ ਤੋਂ ਮਾਤਾ ਚਿੰਤਪੂਰਨੀ ਜੀ ਦੇ ਜਿਹੜੇ ਉਹ ਮੇਲੇ ਇਹ ਸ਼ੁਰੂ ਹੋਏ ਪਏ ਨੇ ਤੇ ਅੱਜ ਪੰਜਵਾਂ ਮੇਲਾ ਹੈ ਤੇ ਅੱਜ ਪੰਜਵਾਂ ਦਿਨ ਆ ਭਾਵ ਤੇ ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਜਿਵੇਂ ਕਿ ਤੁਹਾਨੂੰ ਸ਼ੁਰੂਆਤ ਦੇ ਵਿੱਚ ਵੀ ਕਈ ਵਾਰ ਦੱਸਿਆ ਕਿ ਹੁਸ਼ਿਆਰਪੁਰ ਤੋਂ ਹੋ ਕੇ ਸਾਰੀ ਸੰਗਤ ਹੈ ਜਿਹੜੀ ਉਹ mataji ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਪਰੰਤੂ ਇੱਕ ਬੜੀ ਇੱਕ ਦੁੱਖ ਦੀ ਗੱਲ ਇਹ ਹੈ ਕਿ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਨਹੀਂ ਸੁਧਰ ਸਕਦੇ। ਸੋ ਇਹ ਗੱਲਾਂ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਲਗਾਤਾਰ ਹੁਸ਼ਿਆਰਪੁਰ ਪ੍ਰਸ਼ਾਸਨ ਹੈ ਜਿਹੜਾ ਉਹ ਲੋਕਾਂ ਨੂੰ ਸਮੇਂ-ਸਮੇਂ ਤੇ ਗਾਈਡਲਾਈਨਸ ਜਾਰੀ ਕਰਦਾ ਹੈ ਕਿ ਭਾਈ ਹੁੱਲੜਬਾਜ਼ੀ ਨਾ ਕਰੋ, ਕਿ ਤੁਸੀਂ ਇੱਕ ਇੱਕ ਮੋਟਰਸਾਈਕਲ ਤੇ ਟ੍ਰਿਪਲਿੰਗ ਨਾ ਕਰੋ, ਤੁਸੀਂ ਹੋਰਨ ਨਾ ਵਜਾਓ ਜਾਂ ਤੁਸੀਂ ਗਲਤ ਸਾਈਡ ਪਾਰਕਿੰਗ ਕਰਕੇ ਹੋਰਨਾਂ ਲੋਕਾਂ ਨੂੰ ਤੰਗ ਨਾ ਕਰੋ। ਪਰੰਤੂ ਇਹਨਾਂ ਸਾਰੀਆਂ ਗੱਲਾਂ ਤੇ ਜੇਕਰ ਅਮਲ ਹੋ ਰਿਹਾ ਤਾਂ ਇਸ ਤੇ ਉਲਟ ਹੋ ਰਿਹਾ ਹੈ। ਹੁੱਲੜਬਾਜ਼ੀ ਵੀ ਸਿਖਰਾਂ ਤੇ ਹੋ ਰਹੀ ਹੈ, ਹੋਰਨ ਤੇ ਹੋਰਨ ਵੀ ਵੱਜ ਰਹੇ ਨੇ, ਗਲਤ ਸਾਈਡ ਪਾਰਕਿੰਗ ਵੀ ਹੋ ਰਹੀ ਹੈ। ਇੱਕ ਇੱਕ ਮੋਟਰਸਾਈਕਲ ਤੇ ਟ੍ਰਿਪਲਿੰਗ ਦੀ ਬਜਾਏ ਚਾਰ ਚਾਰ ਪੰਜ ਪੰਜ ਜਿਹੜੇ ਉਹ ਮੁੰਡੇ ਨੇ ਜਾਂ ਵਿਅਕਤੀ ਉਹ ਸਵਾਰ ਹੋ ਕੇ ਜਾ ਰਹੇ ਨੇ। ਬੇਸ਼ੱਕ ਪ੍ਰਸ਼ਾਸਨ ਜਿਹੜਾ ਲੱਗਿਆ ਹੋਇਆ, ਸਵਾਲ ਇਹ ਹੈ ਕਿ ਅਸੀਂ ਕਿੱਥੇ ਕੁ ਸਟੈਂਡ ਕਰਦੇ ਹਾਂ, ਸਾਡੀ ਅਕਲ ਅੱਜ ਕਿੱਥੇ ਕੁ ਹੈ, ਕਿਉਂਕਿ police ਪ੍ਰਸ਼ਾਸਨ ਵੱਲੋਂ ਹੁੱਲੜਬਾਜ਼ਾਂ ਤੇ ਨਿਗਾਹ ਵੀ ਰੱਖੀ ਜਾ ਰਹੀ ਹੈ। ਬਕਾਇਦਾ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਆਪਣੇ ਮੋਬਾਈਲ ਕੈਮਰਾ ਦੇ ਵਿੱਚ ਕੈਦ ਕੀਤੀਆਂ ਜਾ ਰਹੀਆਂ ਨੇ ਤਾਂ ਉਹਨਾਂ ਨੂੰ ਫਿਰ ਆਨਲਾਈਨ ਚਲਾਨ ਵੀ ਆ ਜਿਹੜੇ ਉਹ ਘਰ ਭੇਜੇ ਜਾ ਰਹੇ ਨੇ। ਪਰੰਤੂ ਸਵਾਲ ਵੱਡਾ ਇਹ ਹੈ ਕਿ ਅਸੀਂ ਕਿੱਥੇ ਸਟੈਂਡ ਕਰ ਰਹੇ ਹਾਂ। ਅੱਜ ਵੀ ਹੁੱਲੜਬਾਜ਼ੀ ਆ ਜਿਹੜੀ ਇਹਨਾਂ ਮੇਲਿਆਂ ਦੇ ਵਿੱਚ ਸਿਖਰਾਂ ਤੇ ਹੋ ਰਹੀ ਹੈ। ਜਦੋਂ ਵੀ ਕੋਈ ਵਿਅਕਤੀ ਕਿਸੇ ਉਸ ਕਿਤੇ ਕਿਸੇ ਥਾਂ ਤੇ ਉਸਨੂੰ ਆਪਾਂ ਕਹਿ ਸਕਦੇ ਕਿ ਪੰਜ ਤੋਂ ਸੱਤ ਸੈਕਿੰਡ ਰੁਕਣਾ ਪੈਂਦਾ ਤਾਂ ਉਸਦੇ ਲਈ ਉਹ ਵੀ ਰੁਕਣਾ ਬੜਾ ਭਾਰੀ ਹੈ, ਤਾਂ ਉਹ ਵੀ ਪੰਜ ਤੋਂ ਸੱਤ ਸੈਕਿੰਡ ਹੋਰਨ ਮਾਰ ਮਾਰ ਕੇ ਕੰਟੀਨਿਊ ਹੋਰਨ ਲਗਾਤਾਰ ਵਜਾ ਵਜਾ ਕੇ ਜਿਹੜਾ ਉਹ ਦੂਸਰੇ ਲੋਕਾਂ ਦਾ ਜਿਹੜਾ ਉਹ ਕੰਨ ਖਾ ਰਿਹਾ। ਤਾਂ ਅਜਿਹੇ ਦੇ ਵਿੱਚ ਸਵਾਲ ਇਹ ਹੈ ਕਿ ਜੇਕਰ ਤਾਂ ਪ੍ਰਸ਼ਾਸਨ ਸਖਤਾਈ ਕਰਦਾ, ਪ੍ਰਸ਼ਾਸਨ ਨੂੰ ਅਸੀਂ ਫਿਰ ਮਾੜਾ ਕਹਿੰਦੇ ਹਾਂ, ਜੇ ਪ੍ਰਸ਼ਾਸਨ ਕੁਝ ਨਹੀਂ ਕਰਦਾ ਅਸੀਂ ਪ੍ਰਸ਼ਾਸਨ ਨੂੰ ਫਿਰ ਮਾੜਾ ਕਹਿੰਦੇ ਹਾਂ। ਪਰੰਤੂ ਪ੍ਰਸ਼ਾਸਨ ਵੀ ਤਾਂ ਹੀ ਕਾਮਯਾਬ ਹੋ ਸਕਦਾ ਕਿ ਜੇਕਰ ਅਸੀਂ ਵੀ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ, ਪ੍ਰਸ਼ਾਸਨ ਨੇ ਜਿਹੜੀਆਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੀ ਅਪੀਲ ਕੀਤੀ ਹੈ ਉਹਨਾਂ ਗੱਲਾਂ ਤੇ ਅਮਲ ਕਰਾਂਗੇ। ਬੱਸਾਂ ਦੀ ਗੱਲ ਕਰ ਲਈਏ, ਓਵਰਲੋਡ ਤਾਂ ਹਰ ਸਾਲ ਹੀ ਬੱਸਾਂ ਜਿਹੜੀਆਂ ਮੇਲਿਆਂ ਦੇ ਵਿੱਚ ਹੁੰਦੀਆਂ ਨੇ, ਪਰੰਤੂ ਓਵਰਲੋਡ ਹੋਣ ਦੇ ਨਾਲ ਨਾਲ ਓਵਰ ਸਪੀਡ ਇੰਨੇ ਭਾਰੀ ਰਸ਼ ਦੇ ਵਿੱਚ ਜਿਹੜੀਆਂ ਬੱਸਾਂ ਚੱਲ ਰਹੀਆਂ ਨੇ, ਦੋ ਕੁ ਹਾਦਸੇ ਵੀ ਵਾਪਰ ਰਹੇ ਨੇ ਤੇ ਇਹਨਾਂ ਹਾਦਸਿਆਂ ਦੇ ਵਿੱਚ ਦੋ ਕੁ ਵਿਅਕਤੀਆਂ ਨੂੰ ਆਪਣੀਆਂ ਜਾਨਾਂ ਤੋਂ ਵੀ ਹੱਥ ਧੋਣਾ ਪੈ ਚੁੱਕਿਆ ਹੈ। ਇਹ ਬੀਤੀ ਦੇਰ ਰਾਤ ਹੀ ਦੱਸਿਆ ਜਾ ਰਿਹਾ ਕਿ ਦੋ ਹਾਦਸੇ ਵਾਪਰੇ ਨੇ, ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦੇ ਪੋਸਟਮਾਰਟਮ ਵੀ ਜਿਹੜੇ ਉਹ ਚੱਲ ਰਹੇ ਨੇ। ਤਾਂ ਪਰਿਵਾਰਾਂ ਤੇ ਫਿਰ ਕੀ ਬੀਤਦੀ ਆ, ਤਾਂ ਇਹਨਾਂ ਗੱਲਾਂ ਦਾ ਤੁਸੀਂ ਜ਼ਰੂਰ ਧਿਆਨ ਰੱਖਿਆ ਕਰੋ। ਮੈਂ ਇਸੇ ਕਰਕੇ ਕਹਿ ਰਿਹਾ ਸੀਗਾ ਕਿ ਮੈਂ ਇਹ ਗੱਲ ਦੁਹਰਾਈ ਸੀ ਕਿ ਅਸੀਂ ਨਹੀਂ ਸੁਧਰ ਸਕਦੇ, ਤਾਂ ਇਹਨਾਂ ਗੱਲਾਂ ਕਰਕੇ ਮੈਂ ਕਹੀਆਂ ਸੀ, ਕਿਉਂਕਿ ਜਦੋਂ ਕੋਈ ਭਾਣਾ ਵਾਪਰ ਜਾਂਦਾ ਹੈ, ਕੋਈ ਹਾਦਸਾ ਵਾਪਰ ਜਾਂਦਾ, ਉਦੋਂ ਸਾਰੇ ਲੋਕ ਕਹਿੰਦੇ ਨੇ ਕਿ ਬਹੁਤ ਮਾੜਾ ਹੋਇਆ, ਹੌਲੀ ਚੱਲ ਜਾਣਾ ਸੀਗਾ। ਪਰੰਤੂ ਜੇਕਰ ਹੁਣ ਸਮਾਂ ਹੈ ਤਾਂ ਅਸੀਂ ਉਹਨਾਂ ਗੱਲਾਂ ਤੇ ਕਿਉਂ ਨਹੀਂ ਅਮਲ ਕਰ ਰਹੇ, ਇਹ ਇੱਕ ਵੱਡਾ ਸਵਾਲ ਹੈ।